ਅੱਜ ਦਾ ਜਿਹੜਾ ਸੈਮੀਨਾਰ ਹੈ, ਇੱਕ ਬਹੁਤ ਵਧੀਆ ਉਪਰਾਲਾ ਹੈ ਪੰਜਾਬ ਪੁਲਿਸ ਦੀ ਟੀਮ ਸਾਂਝ ਵੱਲੋਂ ਔਰ ਐਕਸ ਸਰਵਿਸ ਮੈਨ ਜਿਹੜੇ ਹੈਗੇ ਆ, ਉਹਨਾਂ ਦੀ ਸਾਰੀ ਟੀਮ ਵੱਲੋਂ, ਬਾਲਾ ਜੀ ਸੀਨੀਅਰ ਸੈਕੰਡਰੀ ਸਕੂਲ ਵੱਲੋਂ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਹੈ। ਤੇ ਮੇਰੇ ਖਿਆਲ ਨਾਲ ਜੇ ਇਹੋ ਜਿਹੇ ਸੈਮੀਨਾਰ ਲਗਾਤਾਰ ਹੁੰਦੇ ਰਹਿਣ ਔਰ ਪੰਜਾਬ ਜਿਹੜਾ ਬਹੁਤ ਜਲਦ ਨਸ਼ਾ ਮੁਕਤ ਹੋ ਸਕਦਾ ਹੈ, ਕਿਉਂਕਿ ਪੰਜਾਬ ਦੀ ਜਿਹੜੀ ਨੌਜਵਾਨੀ ਆ ਸਕੂਲਾਂ ਦੇ ਵਿੱਚ ਪੜ੍ਹ ਰਹੀ ਆ। ਅੱਜ ਆਪਾਂ ਨੂੰ ਲੋੜ ਹੈਗੀ ਆ ਪੰਜਾਬ ਦੇ ਯੂਥ ਨੂੰ ਬਚਾਉਣ ਦੀ। ਜੇ ਆਪਣਾ ਪੰਜਾਬ ਦਾ ਯੂਥ ਅਵੇਅਰ ਹੋ ਜਾਏਗਾ ਨਸ਼ੇ ਤੋਂ, ਤੇ ਮੇਰੇ ਖਿਆਲ ਨਾਲ ਇਹਦੇ ਨਾਲ ਪੰਜਾਬ ਦੇ ਵਿੱਚ ਚੇਂਜ ਆ ਸਕਦਾ ਹੈ, ਕਿਉਂਕਿ ਸਭ ਤੋਂ ਪਹਿਲ ਜਿਹੜੀ ਆ ਆਪਾਂ ਨੂੰ ਇਹਨਾਂ ਤੋਂ, ਜਿਹੜੀ ਸ਼ੁਰੂਆਤ ਇਹਨਾਂ ਤੋਂ ਕਰਨੀ ਚਾਹੀਦੀ, ਬੱਚਿਆਂ ਤੋਂ। ਪੰਜਾਬ ਪੁਲਿਸ ਆਪਣਾ ਬਹੁਤ ਵਧੀਆ ਉਪਰਾਲਾ ਕਰ ਰਹੀ ਆ ਔਰ ਇਹਨਾਂ ਨੂੰ ਹੋਰ ਜਿਹੜਾ ਇਹੋ ਜਿਹੇ ਉਪਰਾਲੇ ਕਰਨੇ ਚਾਹੀਦੇ ਆ, ਕਿਉਂਕਿ ਪਿੰਡਾਂ ਦੇ ਵਿੱਚ ਵੀ ਜਿਹੜੀਆਂ ਪਿੰਡਾਂ ਦੇ ਸੱਥਾਂ ਦੇ ਵਿੱਚ ਵੀ ਜਿਹੜੇ ਇਹੋ ਜਿਹੇ ਪ੍ਰੋਗਰਾਮ ਉਹ ਰੱਖਣੇ ਚਾਹੀਦੇ ਆ। ਬੱਚਿਆਂ ਦੇ ਨਾਲ ਨਾਲ ਬੱਚਿਆਂ 'ਚ ਤਾਂ ਕਰ ਹੀ ਰਹੇ ਆ, ਨਾਲ ਪਿੰਡਾਂ ਦੇ ਵਿੱਚ ਰੈਲੀਆਂ ਕੱਢਣੀਆਂ ਚਾਹੀਦੀਆਂ ਔਰ ਜਿੱਥੇ ਜਿੱਥੇ ਵੀ ਕੋਈ ਨਸ਼ੇ ਦਾ ਸੇਵਨ ਕਰਦਾ, ਜਿਹੜੀਆਂ ਸ਼ਿਕਾਇਤਾਂ ਆਉਂਦੀਆਂ, ਉਹਨਾਂ ਦਾ ਜਿਹੜਾ ਲਗਾਤਾਰ ਹੱਲ ਕਰਨਾ ਚਾਹੀਦਾ ਹੈ। ਮੈਨੂੰ ਅੱਜ ਹੀ ਇਹ ਦੱਸ ਰਿਹਾ ਸੀ ਕਿ ਮਾਨਯੋਗ ਡੀ ਜੀ ਪੀ ਸਾਹਿਬ ਹੋਣਾ ਇੱਕ ਹੈਲਪਲਾਈਨ ਨੰਬਰ ਜਿਹੜਾ ਲਾਂਚ ਕਰ ਦਿੱਤਾ ਹੈ, ਉੱਤੇ ਕੋਈ ਵੀ ਬੰਦਾ ਜਿਹੜਾ ਉਹ ਸ਼ਿਕਾਇਤ ਕਰ ਸਕਦਾ ਹੈ ਔਰ ਵੱਧ ਤੋਂ ਵੱਧ ਲੋਕਾਂ ਨੂੰ ਉਸ ਹੈਲਪਲਾਈਨ ਦੀ ਜਿਹੜੀ ਆ ਵਰਤੋਂ ਕਰਨੀ ਚਾਹੀਦੀ ਆ, ਤਾਂ ਜੋ ਪੰਜਾਬ ਪੁਲਿਸ ਨੂੰ ਜਿਹੜਾ ਇਸ ਬਾਰੇ ਪਤਾ ਲੱਗ ਸਕੇ ਔਰ ਜਿਹੜੇ ਬੈਡ ਅਨਸਰ ਹੈਗੇ ਆ ਉਹਨਾਂ ਖਿਲਾਫ ਜਿਹੜੀ ਕਾਰਵਾਈ ਹੋ ਸਕੇ। ਇਹ ਬਹੁਤ ਵਧੀਆ ਉਪਰਾਲਾ ਹੈ।
ਹਾਂਜੀ।
ਹੈ ਜੀ, ਬਹੁਤ ਵਧੀਆ ਉਪਰਾਲਾ ਹੈ। ਜਿਵੇਂ ਮਨਾਵਰ ਸਾਹਿਬ ਨੇ ਵੀ ਕਿਹਾ ਕਿ ਆਪਣੀ ਜਿਹੜੀ ਪੰਜਾਬ ਦੀ ਸਾਂਝ ਟੀਮ ਆ, ਆਪਣੀ ਅਠਾਈ ਰੈਜੀਮੈਂਟ ਜਿਹੜੀ ਆ, ਉਹਨਾਂ ਨੇ ਹਰ ਵਾਰੀ ਕਰਦੇ ਆ ਜੀ, ਬਹੁਤ ਵਧੀਆ। ਔਰ ਇਹਦੇ ਨਾਲ ਕਾਫੀ ਅਵੇਅਰ ਆਪਣੇ ਸਮਾਜ 'ਚ ਆਏਗਾ। ਆਪਣੇ ਨੌਜਵਾਨਾਂ ਨੂੰ ਇਸ ਚੀਜ਼ ਤੋਂ ਬਚਾਉਣ ਦੀ ਲੋੜ ਆ। ਜਿਵੇਂ ਜਿਵੇਂ ਆਪਣੇ ਸਾਰਿਆਂ ਇਹਨਾਂ ਨੇ ਵੀ ਕਿਹਾ ਹੈ ਕਿ ਪਹਿਲਾਂ ਆਪਾਂ ਆਪਣੇ ਆਪ ਨੂੰ ਸੁਧਾਰੀਏ। ਜੇ ਆਪਾਂ ਆਪ ਸੁਧਰਾਂਗੇ ਤਾਂ ਫਿਰ ਹੀ ਸਮਾਜ ਦੇ ਵਿੱਚ ਇੱਕ ਅੱਛਾ ਮੈਸੇਜ ਆਏਗਾ ਕਿ ਇਹ ਲੋਕ ਆਪ ਨਹੀਂ ਨਸ਼ਾ ਕਰਦੇ, ਸਾਨੂੰ ਵੀ ਮਤਲਬ ਇਸ ਬਾਰੇ ਪ੍ਰੇਰਿਤ ਕਰਦੇ ਨੇ। ਔਰ ਆਪਾਂ ਨੂੰ ਇਸ ਬੜੀ ਇੱਕ ਕੋਹੜ ਹੈ ਵੱਡਾ ਜੀ, ਸਾਡੇ ਇੱਕ ਸਮਾਜ ਦੇ ਵਿੱਚ ਜਿਹੜਾ ਨਸ਼ਾ ਵੜ ਚੁੱਕਾ ਹੈ, ਇਸ ਤੋਂ ਬੜਾ ਬਚਣ ਦੀ ਲੋੜ ਹੈ। ਜਿੰਨਾ ਵੀ ਆਪਾਂ ਆਪਣੇ ਨੌਜਵਾਨਾਂ ਨੂੰ ਬਚਾ ਲਈਏ, ਆਪਣੇ ਸਮਾਜ ਦਾ ਉਨਾ ਹੀ ਭਲਾ ਜੀ। ਅਸੀਂ ਤਾਂ ਬਹੁਤ ਚਿੰਤਤ ਹਾਂ ਇਸ ਗੱਲ ਤੇ ਜੋ ਸਮਾਜ ਦੇ ਵਿੱਚ ਵਾਪਰਦਾ ਪਿਆ ਨਾ, ਬਹੁਤ ਚਿੰਤਤ ਹਾਂ।
ਕੁਝ ਸੈਮੀਨਾਰ ਜਿਹੜੇ ਹੁੰਦੇ ਰਹਿਣੇ ਚਾਹੀਦੇ ਆ, ਕਿਉਂਕਿ ਕੋਈ ਵੀ ਮਸਲਾ ਜਿੰਨਾ ਵੀ ਗੰਭੀਰ ਹੁੰਦਾ, ਉਹਦੇ ਵਾਸਤੇ ਜਿਹੜੀ ਟੇਬਲ ਟਾਕ ਹੈ, ਜਿਹੜੀ ਇੱਦਾਂ ਦੀ ਸਮਾਜਿਕ ਰੂਪ ਵਿੱਚ ਬਹਿ ਕੇ ਆਪਾਂ ਜਿਹੜੀ ਗੱਲਬਾਤ ਕਰਦੇ ਹਾਂ, ਉਹਦੇ 'ਚ ਬੜੇ ਸਾਰਥਕ ਨਤੀਜੇ ਨਿਕਲਦੇ ਆ। ਜੇ ਅਸੀਂ ਇੱਕ ਦੂਜੇ ਤੋਂ ਦੂਰੀਆਂ ਬਣਾ ਕੇ ਬੈਠੇ ਰਹਾਂਗੇ, ਸਿਰ ਨਾਲ ਸਿਰ ਨਹੀਂ ਜੋੜਾਂਗੇ, ਅਤੇ ਇਹ ਬਹੁਤ ਵਧੀਆ ਉਪਰਾਲਾ ਸਾਡੇ ਗੁਰਦੀਪ ਸਿੰਘ ਜੀ ਕਰ ਰਹੇ ਨੇ ਸਰਦਾਰ ਹੁਣੀ। ਇਹ ਪਿਛਲੇ ਸਮੇਂ 'ਚ ਵੀ ਇਹਨਾਂ ਨੇ ਕੀਤਾ ਸੀ ਉਪਰਾਲਾ ਅਤੇ ਸਾਰੇ ਸ਼ਹਿਰ ਵਿੱਚ ਇਹਨਾਂ ਨੇ ਆਪਣਾ ਇੱਕ ਰੈਲੀ ਕੱਢੀ ਸੀ। ਹੁਣ ਵੀ ਇਹਨਾਂ ਨੇ ਸਮੇਂ-ਸਮੇਂ 'ਤੇ ਇਹ ਬਹੁਤ ਵੱਡਾ ਯੋਗਦਾਨ ਪਾਉਂਦੇ ਪਏ ਨੇ ਔਰ ਇਹਨਾਂ ਨੂੰ ਪਾਉਣਾ ਚਾਹੀਦਾ। ਸਾਰਿਆਂ ਨੂੰ ਮਿਲ ਕੇ ਜਿੱਦਾਂ ਬੈਠ ਕੇ ਹੱਲ ਇਹਦਾ ਸੋਚਣਾ ਚਾਹੀਦਾ, ਕੋਈ ਨਾ ਕੋਈ ਉਹਦੀ ਪੋਜ਼ੀਟਿਵ ਗੱਲ ਅੱਗੇ ਆਉਂਦੀ ਹੈ। ਇਹ ਸਾਰੇ ਸਾਰੇ ਜਿਹੜੇ ਆ ਸੰਮੇਲਨ ਹੁੰਦੇ ਰਹਿਣੇ ਚਾਹੀਦੇ।
ਸਾਨੂੰ ਅਠਾਈ ਪੰਜਾਬ ਤੋਂ ਸੂਚਨਾ ਮਿਲੀ ਹੈ, ਸੂਬੇਦਾਰ ਗੁਰਮੀਤ ਸਿੰਘ ਨੇ ਦਿੱਤੀ ਹੈ ਕਿ ਕਿਸੇ ਪ੍ਰਕਾਰ ਦੀ ਵੀ ਕੋਈ ਕਿਸੇ ਨੂੰ ਮੁਸ਼ਕਲ, ਕੋਈ ਘਰੇਲੂ ਮੁਸ਼ਕਲ, ਕੋਈ ਪੈਨਸ਼ਨ ਸੰਬੰਧੀ ਮੁਸ਼ਕਲ ਹੋਵੇ ਤਾਂ ਅਠਾਈ ਪੰਜਾਬ ਵੱਲੋਂ ਫਿਰੋਜ਼ਪੁਰ ਸੁਰਿੰਦ ਕੈਪਟਨ ਸੁਰਿੰਦਰ ਸਟੇਡੀਅਮ ਦੇ ਵਿੱਚ ਬੰਦੋਬਸਤ ਕੀਤਾ ਗਿਆ ਹੈ। ਉੱਥੇ ਆਪਣਾ ਪਹੁੰਚ ਕੇ ਵੀਹ ਤਰੀਕ ਨੂੰ, ਵੀਹ ਅਕਤੂਬਰ ਨੂੰ ਜ਼ਿਆਦਾ ਤੋਂ ਜ਼ਿਆਦਾ ਆਪਣਾ ਲਾਭ ਉਠਾਓ। ਧੰਨਵਾਦ ਜੀ। ਮੈਂ ਤਾਂ ਸਾਰੇ ਭਰਾਵਾਂ ਨੂੰ ਇਹੋ ਬੇਨਤੀ ਕਰਦਾ ਹਾਂ, ਵਿਧਵਾ ਭੈਣਾਂ ਨੂੰ ਬੇਨਤੀ ਇਹ ਕਰਦਾ ਹਾਂ ਕਿ ਕਿਸੇ ਕਿਸਮ ਦੀ ਕੋਈ ਪੈਨਸ਼ਨ ਸੰਬੰਧੀ ਕੋਈ ਮੁਸ਼ਕਲ ਜਾਂ ਕੋਈ ਘਰੇਲੂ ਕਿਸੇ ਕਿਸਮ ਦੀ ਕੋਈ ਮੁਸ਼ਕਲ ਹੈ ਤਾਂ ਆਪਣੇ ਉੱਚ ਅਧਿਕਾਰੀਆਂ ਨੂੰ ਦੱਸ ਕੇ ਆਪਣਾ ਮੌਕੇ ਤੇ ਹੱਲ ਕਰਾ ਸਕਦੇ ਹਨ।
ਉਹ ਜੀ ਅਠਾਈ ਪੰਜਾਬ ਆਰਮੀ ਪੰਜਾਬ ਵੱਲੋਂ ਜਿਹੜਾ ਰੈਜੀਮੈਂਟ ਫਿਰੋਜ਼ਪੁਰ ਵੱਲੋਂ ਜਿਹੜਾ ਇਹ ਆਪਣੇ ਐਕਸ ਸਰਵਿਸਮੈਨ ਦੀ ਸਹੂਲਤ, ਐਕਸ ਸਰਵਿਸਮੈਨ ਦੀ ਮੌਜੂਦਗੀ ਦੇ ਵਿੱਚ ਇਹ ਪ੍ਰੋਗਰਾਮ ਕਰਾਇਆ ਗਿਆ। ਇਹ ਯੂਥ ਨੂੰ ਅਵੇਅਰ ਕਰਨ ਵਾਸਤੇ ਪ੍ਰੋਗਰਾਮ ਕਰਾਇਆ ਗਿਆ, ਕਿਉਂਕਿ ਇਹ ਜਿਹੜਾ ਨਸ਼ਾ ਆਪਾਂ ਦੇਖਦੇ ਹਾਂ ਹਰ ਗਲੀ, ਹਰ ਮੁਹੱਲੇ, ਹਰ ਸ਼ਹਿਰ, ਹਰ ਪਿੰਡ ਦੇ ਵਿੱਚ ਜਿਹੜਾ ਵਾ ਇਹ ਜਿਹੜਾ ਬਹੁਤ ਜ਼ਿਆਦਾ ਆਪਣਾ ਘਾਣ ਕਰ ਰਿਹਾ, ਜਵਾਨੀ ਦਾ ਜਾਂ ਘਾਣ ਕਰ ਰਿਹਾ ਲੋਕਾਂ ਨੂੰ। ਜਿਹੜਾ ਵਾ ਜਿਹੜਾ ਲੋਕ ਆ ਉਹ ਧੜਾ ਧੜ ਜਿਹੜੇ ਆ ਨਸ਼ੇ ਵੱਲ ਵਧਦੇ ਜਾ ਰਹੇ ਆ। ਇਹਦਾ ਕਾਰਨ ਕੀ ਆ? ਇਸ ਕਰਕੇ ਇਹਨਾਂ ਨੇ ਕਰਵਾਇਆ ਵੀ ਬੱਚੇ ਜਿਹੜੇ ਆ ਇਸ ਤੋਂ ਕੁਝ ਸਿੱਖਣ ਤੇ ਆਪਣੇ ਮਾਂ-ਬਾਪ ਨੂੰ, ਆਪਣੇ ਆਲੇ ਦੁਆਲੇ ਨੂੰ ਜਿਹੜਾ ਵਾ, ਆਪਣੇ ਪੰਜਾਬ ਨੂੰ ਜਿਹੜਾ ਵਾ ਫਿਰ ਤੋਂ ਜਿਹੜਾ ਵਾ ਰੰਗਲਾ ਪੰਜਾਬ ਬਣਾਉਣ।
ਸਾਡੇ ਐਸਐਸਪੀ ਸਾਹਿਬ ਦੀ ਦਿਸ਼ਾ ਨਿਰਦੇਸ਼ ਹੇਠ ਹਰ ਸਾਂਝ ਕੇਂਦਰ, ਹਰ ਡਿਸਟ੍ਰਿਕਟ ਦੇ ਵਿੱਚ ਏਐਸਆਈ ਤਜਿੰਦਰ ਸਿੰਘ ਟੋਨੀ ਦੀ ਮਦਦ ਨਾਲ ਤੇ ਸਾਰੇ ਅਸੀਂ ਜਿਹੜਾ ਕਿ ਆਪਣੇ ਸੈਮੀਨਾਰ ਕਰ ਰਹੇ ਹਾਂ, ਜਿਹੜਾ ਕਿ ਇੱਕ ਨੰਬਰ ਸਤਾਨਵੇਂ ਸੱਤ ਇਕਾਨਵੇਂ ਡਬਲ ਜ਼ੀਰੋ ਦੋ ਸੌ, ਇਹ ਸਾਡੇ ਸਾਂਝ ਕੇ ਨੰਬਰ ਹੈਗਾ, ਜਿਹੜਾ ਕਿ ਕੋਈ ਵੀ ਨਸ਼ੇ ਦੀ ਜਾਣਕਾਰੀ ਦੇ ਸਕਦਾ ਹੈ। ਨਾਲ ਇੱਕ ਸੌ ਬਾਰਾਂ ਨੰਬਰ 'ਤੇ ਗੁਪਤ ਜਾਣਕਾਰੀ ਰੱਖੀ ਜਾਏਗੀ, ਜਿੱਥੇ ਦੇ ਸਕਦਾ ਕੋਈ ਜਿਹਦੇ ਬਾਰੇ ਕਿਸੇ ਦੀ ਗੁ- ਗੁਪਤ ਸੂਚਨਾ ਰਹੂਗੀ, ਕੋਈ ਇਹਦਾ ਦੱਸ ਨਹੀਂ ਸਕਦਾ। ਅਤੇ ਆਪਣੇ ਆਪ ਨਸ਼ੇ ਦੇ ਸੰਬੰਧੀ ਸੈਮੀਨਾਰ ਚੱਲਦੇ ਰਹੇਗਾ। ਇਸੇ ਤਰ੍ਹਾਂ ਸਾਡੇ ਨਾਲ ਸਹਿਯੋਗ ਦਿਓ। ਇਸ ਨਸ਼ੇ ਦੇ ਨਾਲ ਅਸੀਂ ਸਾਰੇ ਕਿਸਾਨ ਯੂਨੀਅਨਾਂ, ਐਕਸ ਸਰਵਿਸਮੈਨ ਅਤੇ ਰਾਜਨੀਤੀ ਲੀਡਰਾਂ ਨੂੰ ਨਾਲ ਲੈ ਕੇ ਚੱਲਦੇ ਹਾਂ ਕਿ ਜਿਹੜਾ ਸਾਡੇ ਨਾਲ ਸਹਿਯੋਗ ਦੇਣ ਅਤੇ ਤਦ ਕਰਕੇ ਨਸ਼ਾ ਬੰਦ ਜੋ ਹੋਏਗਾ, ਜੇਕਰ ਇਹ ਸਾਡੇ ਨਾਲ ਸਹਿਯੋਗ ਦੇਣਗੇ ਤੇ। ਮਿਹਰਬਾਨੀ।